ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਆਸ਼ਾ ਰਾਣੀ ਹੈ ਜੀ।
ਕਿੱਥੋਂ ਆ ਰਹੇ ਹੋ ਤੁਸੀਂ?
ਅਸੀਂ ਪਿੰਡ ਕੜੇਲੇ ਤੋਂ ਆਏ ਹਾਂ ਜੀ। ਜ਼ਿਲ੍ਹਾ ਬਠਿੰਡਾ ਜੀ।
ਜੀ, ਕੀ ਪ੍ਰੋਬਲਮ ਸੀ ਤੁਹਾਨੂੰ?
ਸਾਨੂੰ ਲੈਟਰਿਨਾਂ ਦੀ ਪ੍ਰੋਬਲਮ ਸੀ ਜੀ ਬਹੁਤ ਜ਼ਿਆਦਾ ਤੇ ਬਲੀਡਿੰਗ ਬਹੁਤ ਆਉਂਦੀ ਸੀਗੀ। ਤੇ
ਇਹ ਪ੍ਰੋਬਲਮ ਕਿੰਨੇ ਟਾਈਮ ਤੋਂ ਸੀ ਤੁਹਾਡੀ ਜੀ?
2014 ਤੋਂ ਸੀ ਜੀ।
2014 ਤੋਂ ਤੁਸੀਂ ਇਲਾਜ ਕਰਵਾਉਂਦੇ ਆਏ ਹੋ ਕੁਛ?
ਬਹੁਤ ਇਲਾਜ ਕਰਾਇਆ ਜੀ ਅਸੀਂ, ਬਹੁਤ ਦਵਾਈਆਂ ਲਈਆਂ, ਅਸੀਂ ਚੰਡੀਗੜ੍ਹ ਤੱਕ ਵੀ ਜਾ ਰਹੇ ਪੀਜੀਆਈ ਤੱਕ। ਤੇ ਹੋਰ ਆਮ ਦੇਸੀ ਜਿਵੇਂ ਦੱਸਿਆ ਉਹ ਵੀ ਅਸੀਂ ਲਈ ਗਏ, ਪਰ ਸਾਨੂੰ ਕੋਈ ਫਾਇਦਾ ਨਹੀਂ ਹੋਇਆ ਸੀਗਾ। ਕੀ ਕਹਿਣਾ, 10-20 ਦਿਨ ਫਾਇਦਾ ਹੁੰਦਾ ਤਾਂ ਬਸ ਫੇਰ ਹੋ ਜਾਂਦੀ ਸੀ ਉਵੇਂ। ਹਾਂਜੀ।
ਹੁਣ ਕਿਵੇਂ ਹੋ ਤੁਸੀਂ?
ਹੁਣ ਮੈਂ ਬਹੁਤ ਠੀਕ ਹਾਂ ਜੀ ਤੇ ਵੀ ਸਾਰੀ ਆਪਦੇ ਹਿਸਾਬ ਨਾਲ, ਤੁਹਾਡੇ ਹਿਸਾਬ ਨਾਲ ਤਾਂ ਮੈਂ 15 ਕੁ ਦਿਨ ਦਵਾਈ ਲਈ ਹੈ ਤੇ ਵੀ ਵੈਸੇ ਮੈਨੂੰ ਮਹੀਨਾ ਹੋ ਗਿਆ। ਤੇ ਵੀ ਆਪਦੇ ਹਿਸਾਬ ਨਾਲ ਮੈਂ ਮਹੀਨਾ ਹੋ ਗਿਆ ਖਾਂਦੀ ਨੂੰ। ਵੀ ਮੈਂ ਬਹੁਤ ਠੀਕ ਹਾਂ ਤੇ ਮੇਰੇ ਲੱਤਾਂ ਬਾਹਾਂ ਵੀ ਬਹੁਤ ਦੁਖਦੀਆਂ ਸੀ, ਨੀਂਦ ਵੀ ਨਹੀਂ ਸੀ ਆਉਂਦੀ ਮੈਨੂੰ।
ਹੂੰ ਹੂੰ
ਬਿਲਕੁਲ ਹੀ ਨਹੀਂ ਸੀ ਨੀਂਦ ਕਦੇ ਵੀ ਆਈ। ਤੇ ਹੁਣ ਮੈਨੂੰ ਨੀਂਦ ਵੀ ਆ ਜਾਂਦੀ ਹੈ ਤੇ ਮੇਰੇ ਲੱਤਾਂ ਬਾਹਾਂ ਵੀ ਨਹੀਂ ਦੁਖਦੀਆਂ। ਤੇ ਮੈਂ ਬਿਲਕੁਲ ਠੀਕ ਹਾਂ।
ਲੈਟਰਿਨ ਕਿੰਨੇ ਵਾਰ ਜਾਂਦੇ ਹੋ?
ਲੈਟਰਨ ਮੈਂ ਦੋ ਵਾਰ ਜਾਂਦੀ ਹਾਂ, ਸਵੇਰ ਜਾਂ ਸ਼ਾਮ, ਤੇ ਕਈ ਵਾਰੀ ਤਾਂ ਇੱਕ ਵਾਰੀ ਵੀ ਹੋ ਜਾਂਦਾ।
ਠੀਕ ਹੈ। ਜਿਹੜਾ ਤੁਸੀਂ ਕਹਿ ਰਹੇ ਸੀ ਵੀ ਖੂਨ ਆਉਣ ਨਹੀਂ ਹਟਦਾ, ਉਹ ਹਟ ਗਿਆ ਹੁਣ?
ਉਹ ਹਟ ਗਏ ਜੀ, ਹਾਂਜੀ, ਉਹ ਨਹੀਂ ਕਦੇ ਆਇਆ ਹੁਣ।
ਠੀਕ ਠੀਕ।
ਹਾਂਜੀ।
ਮਰੀਜ਼ਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਮਰੀਜ਼ਾਂ ਨੂੰ ਕਹਿੰਦੀ ਆ ਵੀ ਤੁਸੀਂ ਵੈਸੇ ਜਿੰਨੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੈ ਵੀ ਇੱਥੋਂ ਆਓ ਤੇ ਇੱਥੇ ਆ ਕੇ ਇਹਨਾਂ ਤੋਂ ਦਵਾਈ ਲਓ ਤੇ ਆਪਦਾ ਸਰੀਰ ਸੈੱਟ ਕਰੋ।